ਪੰਜਾਬ ਦੇ ਇਸ ਕੈਬਨਿਟ ਮੰਤਰੀ ਨੇ ਆਪਣੇ ਹਲਕੇ ਦੇ ਲੋਕਾਂ ਦੇ ਲਈ ਖੋਲ ਦਿੱਤਾ ਤੁਰਦਾ ਫਿਰਦਾ ਆਮ ਆਦਮੀ ਕਲੀਨਿਕ। ਹੁਣ ਮਰੀਜ਼ਾਂ ਦੇ ਕੋਲ ਚੱਲ ਕੇ ਜਾਣਗੇ ਡਾਕਟਰ ਅਤੇ ਮਰੀਜ਼ਾਂ ਨੂੰ ਮਿਲਣਗੀਆਂ ਮੁਫਤ ਦਵਾਈਆਂ ਅਤੇ ਟੈਸਟ ਹੋਣਗੇ ਫ੍ਰੀ। ਅਸੀਂ ਗੱਲ ਕਰ ਰਹੇ ਹਾਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ, ਜਿਨ੍ਹਾਂ ਵੱਲੋਂ ਕੀਤੀ ਗਈ ਨਵੀਂ ਪਹਿਲ, ਸਾਹਨੇਵਾਲ ਹਲਕੇ ਦੇ ਲੋਕਾਂ ਦੇ ਲਈ ਖੋਲ ਦਿੱਤਾ ਤੁਰਦਾ ਫਿਰਦਾ ਆਮ ਆਦਮੀ ਕਲੀਨਿਕ। ਹੁਣ ਹਰ ਪਿੰਡ-ਪਿੰਡ, ਵਾਰਡ-ਵਾਰਡ ਦੇ ਵਿੱਚ ਹਰ ਰੋਜ਼ ਪਹੁੰਚ ਰਹੀ ਹੈ ਡਾਕਟਰਾਂ ਦੀ ਟੀਮ ਅਤੇ ਮਰੀਜ਼ਾਂ ਦਾ ਕੀਤਾ ਜਾ ਰਿਹਾ ਹੈ ਮੁਫਤ ਇਲਾਜ। ਹਰ ਕੋਈ ਕਰ ਰਿਹਾ ਹੈ ਇਸ ਉਪਰਾਲੇ ਦੀ ਸ਼ਲਾਘਾ। ਦੱਸੋ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕਮੈਂਟ ਕਰਕੇ ਦਿਓ ਆਪਣੀ ਰਾਏ। ਜਿਹੜਾ ਕੈਂਪ ਵੀ ਲਾਇਆ ਤੁਸੀਂ ਮੈਡੀਕਲ
ਤੇ ਸਾਡਾ ਹਰ ਰੋਜ਼ ਹੀ ਇਹ ਜਿਹੜੀ ਵੈਨ ਚਲਾਈ ਗਈ, ਸਾਡੇ ਡਾਕਟਰ ਸਾਹਿਬ ਖੜੇ ਨੇ ਤੇ ਮੈਂ ਹੁਣੇ ਪੁੱਛ ਰਿਹਾ ਸੀ, ਬੱਸ ਦੇ ਵਿੱਚ ਤਾਂ ਹੀ ਖੜੇ ਆ ਕਿ ਕਿੰਨੇ ਪੇਸ਼ੈਂਟ ਰੋਜ਼ ਆਉਂਦੇ। 100 ਤੋਂ ਪਲੱਸ ਜਿਹੜਾ ਰੋਜ਼ ਸਾਡੇ ਹਲਕੇ ਦੇ ਲੋਕ ਜਿਹੜੇ ਆ ਕੇ ਇਸ ਬੱਸ ਦਾ ਫਾਇਦਾ ਲੈ ਰਹੇ ਆ, ਆਪਣਾ ਇਲਾਜ ਕਰਾ ਰਹੇ ਆ, ਟੈਸਟ ਕਰਾ ਰਹੇ ਆ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਪਰਮਾਤਮਾ ਦਾ ਸ਼ੁਕਰ ਹੈ ਕਿ ਅਸੀਂ ਆਪਣੇ ਪੰਜਾਬ ਦੇ ਲੋਕਾਂ ਦੇ ਲਈ ਸੇਵਾ ਲਈ ਆ ਰਹੇ ਹਾਂ। ਸੇਵਾ ਦੇ ਲਈ ਸਾਨੂੰ ਮਿਲੀ ਹੈ, ਅਸੀਂ ਸੇਵਾ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਨਿਭਾਉਣ ਦੀ, ਇਹ ਸੇਵਾ ਕੰਟੀਨਿਊ ਇਸ ਤਰ੍ਹਾਂ ਚੱਲਦੀ ਰਹੇ।
ਹਲਕੇ ਦੇ ਵਿੱਚ ਜਗ੍ਹਾ ਜਗ੍ਹਾ ਕੈਂਪ ਲੱਗਣਗੇ?
ਤੇ ਹਰ ਰੋਜ਼ ਜਗ੍ਹਾ, ਹਰ ਰੋਜ਼ ਕੈਂਪ ਅਲੱਗ-ਅਲੱਗ ਨਵੀਂ ਨਵੀਂ ਜਗ੍ਹਾ ਲੱਗਣਗੇ ਤੇ ਕੈਂਪ ਕੰਟੀਨਿਊ ਲੱਗਦੇ ਰਹਿਣਗੇ।
ਕਿੰਨੇ ਡਾਕਟਰ ਹੁੰਦੇ ਜੀ ਇਸ ਵੈਨ 'ਚ?
ਇੱਥੇ ਇੱਕ ਡਾਕਟਰ ਹੈ, ਦੋ ਨਾਲ ਹੈਲਪਰ ਹੈ, ਦੋ ਮੁੰਡੇ ਨਾਲ ਸੇਵਾਦਾਰ ਹੈ, ਪੰਜ ਤੋਂ ਸੱਤ ਬੰਦੇ ਜਿਹੜਾ ਨੂੰ ਇਹ ਸੇਵਾ ਮਿਲੀ ਹੈ। ਸੋ ਬੜੀ ਇਮਾਨਦਾਰੀ ਨਾਲ ਸੇਵਾ ਨਿਭਾ ਰਹੇ ਆ। ਸੋ ਬੜੀ ਖੁਸ਼, ਸਾਡੇ ਕਾਉਂਸਲਰ ਸਾਹਿਬ ਹੁੰਦੇ ਆ ਅਲੱਗ-ਅਲੱਗ ਵਾਰਡਾਂ ਦੇ ਕਾਉਂਸਲਰ, ਪਰਮਾਨੈਂਟ ਪਹਿਲੇ ਦਿਨ ਤੋਂ ਹੀ ਕਰਨ ਚਾਹਲ ਜੀ ਨਾਲ ਸੇਵਾ ਨਿਭਾ ਰਹੇ।
ਡਾਕਟਰ ਸਾਹਿਬ, ਅੱਜ ਦਾ ਜਿਹੜਾ ਕੈਂਪ ਕਿੱਥੇ ਲਾਇਆ ਗਿਆ, ਕਿੰਨੇ ਪੇਸ਼ੈਂਟ ਆ ਚੁੱਕੇ ਆ?
ਅੱਜ ਦਾ ਕੈਂਪ ਦੁਰਗਾ ਕਲੋਨੀ ਵਿੱਚ ਲਾਇਆ ਗਿਆ, ਗੁੱਡੂ ਲਾਲਾ ਜੀ ਦੇ ਦਫ਼ਤਰ ਦੇ ਬਾਹਰ, ਜਿੱਥੇ ਪੇਸ਼ੈਂਟ 100 ਤੋਂ 125 ਦੇ ਵਿੱਚ ਆ ਚੁੱਕੇ ਨੇ। ਉਹਨਾਂ ਨੂੰ ਦਵਾਈ, ਉਹਨਾਂ ਦੇ ਟੈਸਟ ਫ੍ਰੀ ਕੀਤੇ ਗਏ ਨੇ।
ਇਹ ਤੁਰਦਾ ਫਿਰਦਾ ਆਮ ਆਦਮੀ ਕਲੀਨਿਕ ਹੈ ਜੀ?
ਹਾਂਜੀ, ਤੁਰਦਾ ਫਿਰਦਾ। ਜਿੱਥੇ ਸਾਨੂੰ ਲੱਗੇ ਵੀ ਆਹ ਵੀ ਗਰੀਬ ਪਛੜੇ ਲੋਕ ਹੈਗੇ ਨੇ, ਉੱਥੇ ਅਸੀਂ ਉਹਨਾਂ ਨੂੰ ਜਾ ਕੇ ਸਹਾਇਤਾ ਕਰਦੇ ਹੈਗੇ ਆ ਤੇ ਫਸਟ ਏਡ ਦਿੰਦੇ ਉਹਨਾਂ ਨੂੰ।
ਜਿਸ ਤਰ੍ਹਾਂ ਹੁਣ ਬਾਰਿਸ਼ ਹੋ ਰਹੀ ਆ ਵਾ, ਮੌਸਮੀ ਬਿਮਾਰੀਆਂ ਕਿਹੜੀਆਂ ਕਿਹੜੀਆਂ ਨੇ ਜਾਂ ਮੱਛਰ ਨਾਲ?
ਟਾਈਫਾਈਡ, ਪੇਟ ਦਰਦ, ਇਨਫੈਕਸ਼ਨ, ਉਲਟੀ, ਲੈਟਰਿੰਗ, ਇਹ ਜ਼ਿਆਦਾ ਚੱਲਦੀ ਵੀ, ਡਾਇਰੀਆ ਵਗੈਰਾ, ਤੇ ਉਹਦਾ ਸਾਡੇ ਕੋਲ ਸਾਰਾ ਪ੍ਰਬੰਧ ਹੈਗਾ।
ਤੇ ਇਲਾਜ ਇੱਥੇ ਜਿਵੇਂ ਜੇ ਪ੍ਰਾਈਵੇਟ ਜਾਣਗੇ ਕਾਫੀ ਖਰਚਾ ਆਉਂਦਾ ਹੈਗਾ।
ਸਰ, ਪ੍ਰਾਈਵੇਟ ਦਾ ਕੁਝ ਨਹੀਂ ਕਹਿ ਸਕਦੇ, ਉਹਨਾਂ ਨੇ ਹਜ਼ਾਰਾਂ 'ਚ ਬਿੱਲ ਬਣਾ ਦੇਣਾ। ਇੱਥੇ ਅਸੀਂ ਸੇਵਾ ਕਰ ਰਹੇ ਹਾਂ, ਸਭ ਕੁਝ ਫ੍ਰੀ ਹੈਗਾ ਮੰਤਰੀ ਸਾਹਿਬ ਦੇ ਇਲਾਵਾ।
ਤੇ ਹਰ ਜਗ੍ਹਾ ਜੀ ਇਹ ਕੈਂਪ ਲੱਗ ਰਹੇ ਆ?
ਹਾਂਜੀ, ਹਰ ਜਗ੍ਹਾ ਲੱਗ ਰਿਹਾ। ਜਿੱਥੇ ਸਾਨੂੰ ਲੱਗੇ ਵੀ ਗਰੀਬ ਪਛੜੇ ਇਹ ਲੋਕ ਆ, ਅਸੀਂ ਫਟਾਫਟ ਸਵੇਰੇ ਟਾਈਮ ਸਿਰ ਗੱਡੀ ਲੈ ਜਾਂਦੇ ਹਾਂ ਤੇ ਸ਼ਾਮ ਤੱਕ ਪੇਸ਼ੈਂਟ ਦੇਖਦੇ ਰਹਿੰਦੇ ਹੈਗੇ ਆ।
ਜਿਵੇਂ ਅੱਜ ਕੱਲ੍ਹ ਬੱਚੇ ਵੀ ਕਾਫੀ ਬਿਮਾਰ ਹੋ ਰਹੇ ਨੇ, ਉਹਨਾਂ ਦਾ ਵੀ ਇਲਾਜ ਕੀਤਾ ਜਾ ਰਿਹਾ?
ਹਾਂਜੀ ਸਰ, ਬੱਚਿਆਂ ਦਾ, ਬਜ਼ੁਰਗਾਂ ਦਾ, ਜਿਨ੍ਹਾਂ ਦਾ ਵੀ ਪ੍ਰੋਬਲਮ ਸਾਨੂੰ ਨਜ਼ਰ ਆ ਰਹੀ ਹੈ, ਅਸੀਂ ਸਾਰੀਆਂ ਦਵਾਈਆਂ ਰੱਖੀਆਂ ਹੋਈਆਂ ਹੈਗੀਆਂ, ਉਹ ਸਾਰੀਆਂ ਉਹਨਾਂ ਨੂੰ ਦੇ ਰਹੇ ਹੈਗੇ ਅਸੀਂ।
ਕਿੰਨੇ ਘੰਟੇ ਇਹ ਕਲੀਨਿਕ ਜਿਹੜਾ ਖੁੱਲ੍ਹਾ ਰਹਿੰਦਾ?
ਇਹ ਸਰ ਸਵੇਰੇ 9 ਵਜੇ ਤੋਂ ਲੈ ਕੇ 4 ਵਜੇ ਤੱਕ ਹੁੰਦਾ।
ਜੀ, ਅੱਜ ਦਾ ਜਿਹੜਾ ਕੈਂਪ ਲਾਇਆ ਗਿਆ ਜੀ, ਕੀ ਮਕਸਦ ਹੈ ਇਸ ਕੈਂਪ ਲਾਉਣ ਦਾ, ਕਿੱਥੇ ਇਹ ਕੈਂਪ ਲਾਇਆ?
ਇਹ ਕੈਂਪ ਲਾਇਆ ਗਿਆ ਵਾਰਡ ਨੰਬਰ 25, ਦੁਰਗਾ ਕਲੋਨੀ ਰੋਡ, ਗੁੱਡੂ ਲਾਲਾ ਜੀ ਦੇ ਆਫਿਸ ਤੇ।
ਜੀ, ਕਿੰਨੇ ਕੁ ਪੇਸ਼ੈਂਟ ਆ ਚੁੱਕੇ ਆ ਜੀ?
ਇਹ 150 ਤੋਂ 200 ਪਲੱਸ ਪੇਸ਼ੈਂਟ ਆ ਚੁੱਕੇ ਨੇ ਜੀ, ਹਜੇ ਤੱਕ ਫ੍ਰੀ ਦੀ ਸੇਵਾਏਂ ਲੈ ਚੁੱਕੇ ਨੇ।
ਤੇ ਦਵਾਈਆਂ ਵਗੈਰਾ ਫ੍ਰੀ ਦਿੱਤੀਆਂ ਜਾ ਰਹੀਆਂ?
ਹਾਂਜੀ, ਫ੍ਰੀ ਦਿੱਤੀਆਂ ਜਾ ਰਹੀਆਂ ਨੇ।
ਕੀ ਅਪੀਲ ਕਰਦੇ ਹੋ ਇਲਾਕੇ ਦੇ ਲੋਕਾਂ ਨੂੰ ਜੀ?
ਇਲਾਕੇ ਨੂੰ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਮ ਆਦਮੀ ਕਲੀਨਿਕ ਦਾ ਜ਼ਿਆਦਾ ਤੋਂ ਜ਼ਿਆਦਾ ਲਾਭ ਉਠਾਉਣ ਤੇ ਆਪਣਾ ਦਵਾਈਆਂ ਲੈ ਜਾਣ।
ਤੇ ਅਗਲਾ ਕੈਂਪ ਵੀ ਜਲਦੀ ਲਾਇਆ ਜਾਊਗਾ?
ਹਾਂਜੀ, ਜਲਦੀ ਲਾਇਆ ਜਾਊਗਾ।
ਠੀਕ ਹੈ। ਤੇ ਮੰਤਰੀ ਸਾਹਿਬ ਦਾ ਜਿਹੜਾ ਉਪਰਾਲਾ, ਉਹਨਾਂ ਨੇ ਵੈਨ ਤਿਆਰ ਕਰਾਈ ਆ, ਕਿੰਨੇ ਕੁ ਲੋਕਾਂ ਨੂੰ ਫਾਇਦਾ ਹੋ ਰਿਹਾ ਕਿ ਲੋਕਾਂ ਤੱਕ, ਜਿਹੜੇ ਮਰੀਜ਼ ਆ ਉਹਨਾਂ ਤੱਕ ਪਹੁੰਚ ਹੋ ਰਹੀ ਹੈ?
ਬਹੁਤ ਫਾਇਦਾ ਹੋ ਰਿਹਾ ਜੀ, ਪੂਰੇ ਹਲਕੇ ਨੂੰ ਫਾਇਦਾ ਹੋ ਰਿਹਾ ਹੈ ਔਰ ਅੱਗੇ ਵੀ ਬਹੁਤ ਫਾਇਦਾ ਹੋਣਾ ਹੈ ਇਹਦਾ। ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਆ ਜੋ ਕਿ ਆਮ ਲੋਕਾਂ ਦੇ ਵਾਸਤੇ ਆਮ ਆਦਮੀ ਕਲੀਨਿਕ ਵੈਨ ਚਲਾਇਆ ਉਹਨਾਂ ਨੇ।
मेरा नाम प्रभु पंडित है, मैं लुधियाना के वार्ड नंबर 25 में रहता हूँ। मौजूदा सरकार आम आदमी पार्टी, हमारे कैबिनेट मंत्री हरदीप सिंह मुंडिया की तरफ से हमारे मोहल्ले वासियों के लिए, जो गरीब लोग हैं, जो अपना इलाज नहीं करवा पा रहे हैं पैसे की कमी की वजह से, तो सरकार की तरफ से हमारे दुर्गा कॉलोनी रोड पे मेडिकल कैंप लगाया गया है। यहाँ पर सभी दवाइयाँ मौजूद हैं, सभी प्रकार के इलाज किया जा रहा है। तो जो भी मोहल्ले के आम आदमी हैं जिन्हें अपना इलाज कराना है, वो यहाँ पर आकर अपना चेकअप करवा सकते हैं और साथ में दवाइयाँ भी ले जा सकते हैं।
ਦਵਾ ਮਿਲ ਰਹੀ ਹੈ?
हाँ जी, फ्री फ्री में दवाइयाँ मिल रही हैं, इलाज भी सारे फ्री में हो रहे हैं।
ਜੀ, ਅੱਜ ਦਾ ਜਿਹੜਾ ਇਹ ਕੈਂਪ ਲਾਇਆ, ਕਿੱਥੇ ਲਾਇਆ ਗਿਆ ਜੀ? ਇਹ ਮੰਤਰੀ ਸਾਹਿਬ ਦਾ ਉਪਰਾਲਾ ਕਿਸ ਤਰ੍ਹਾਂ ਦਾ ਉਪਰਾਲਾ ਹੈ?
ਸਭ ਤੋਂ ਪਹਿਲਾਂ ਮੈਂ ਮਾਣਯੋਗ ਕੈਬਨਿਟ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਦਾ ਬੜਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਨਿੱਜੀ ਖਰਚੇ ਤੋਂ ਜਿਹੜਾ ਆਪਣਾ ਇਹ ਐਂਬੂਲੈਂਸ ਵੈਨ ਚਲਾਈ ਆ। ਇਹ ਬਹੁਤ ਹੀ ਵਧੀਆ ਉਪਰਾਲਾ ਵਾ। ਕਈ ਗਰੀਬ ਪਰਿਵਾਰ ਵੀ ਹੈਗੇ ਨੇ, ਕਈ ਗਰੀਬ ਲੋੜਵੰਦ ਲੋਕ ਵੀ ਨੇ ਜਿਨ੍ਹਾਂ ਨੂੰ ਦਵਾਈ ਦੀ ਸਹੂਲਤ ਨਹੀਂ ਮਿਲਦੀ। ਅਸੀਂ ਉਹਨਾਂ ਤੱਕ ਵਾਰਡ ਤੱਕ, ਵਾਰਡ ਦੇ ਵਿੱਚ ਜਾਂਦੇ ਹਾਂ, ਪਿੰਡਾਂ ਵਿੱਚ ਜਾ ਰਹੇ ਹਾਂ। ਜਿੱਦਾਂ ਜਿੱਦਾਂ ਸਾਡਾ ਰੋਡ ਮੈਪ ਬਣਦਾ ਵਾ, ਅਸੀਂ ਹੁਣ ਪਿੰਡ ਪਿੰਡ ਜਾਵਾਂਗੇ ਅਤੇ ਉਹਦਾ ਸਾਰਾ ਚੈੱਕਅਪ, ਜੋ ਜਨਰਲ ਚੈੱਕਅਪ ਆ ਸਾਰਾ ਉਹਦਾ ਫ੍ਰੀ ਹੋਊਗਾ ਜੀ ਉਹਦਾ।
ਦਵਾਈਆਂ ਦੇ ਟੈਸਟ ਵਗੈਰਾ ਵੀ ਹੁੰਦੇ ਆ ਇਸ ਵੈਨ ਦੇ?
ਹਾਂਜੀ, ਸ਼ੂਗਰ, BP ਦਾ ਜਿਹੜੇ ਜਨਰਲ ਆਪਣੇ ਚੈੱਕਅਪ ਨੇ, ਦਵਾਈਆਂ ਸਾਰੀਆਂ ਫ੍ਰੀ ਨੇ ਆਪਣੀਆਂ ਸਾਰੀਆਂ।
ਤੇ ਜਿਹੜੇ ਅਫੋਰਡ ਨਹੀਂ ਕਰ ਸਕਦੇ ਮਹਿੰਗੇ ਹਸਪਤਾਲਾਂ ਦਾ ਕਈ ਵਾਰੀ, ਜਾਂ ਜਿਵੇਂ ਅੱਜ ਬਾਰਿਸ਼ ਹੋ ਰਹੀ ਆ, ਪੇਸ਼ੈਂਟ ਦਾ ਘਰੋਂ ਨਿਕਲਣਾ ਵੀ ਔਖਾ, ਤੇ ਵੈਨ ਉੱਥੇ ਤੱਕ ਵੀ ਪਹੁੰਚ ਗਈ?
ਹਾਂਜੀ, ਉੱਥੇ ਤੱਕ ਪਹੁੰਚ ਜਾਂਦੀ ਹੈ ਜੀ। ਸਾਨੂੰ ਮੈਸੇਜ ਲੱਗ ਜਾਂਦਾ ਵਾ ਵੀ ਅੱਜ ਤੁਸੀਂ ਆਹ ਮੁਹੱਲੇ ਜਾਣਾ ਜਾਂ ਤੁਸੀਂ ਆਹ ਵਾਰਡ 'ਚ ਜਾਣਾ, ਉੱਥੇ ਪਹੁੰਚ ਜਾਂਦੇ ਹਾਂ ਅਸੀਂ। ਅਤੇ ਲੋਕ ਬੜਾ ਖੁਸ਼ ਨੇ। ਲੋਕ ਕਹਿੰਦੇ ਇਹੋ ਜਿਹੇ ਸਾਨੂੰ ਉਪਰਾਲਾ ਸਾਨੂੰ ਚਲਾਉਣੇ ਚਾਹੀਦੇ ਆ ਰੈਗੂਲਰ। ਬਹੁਤ ਲੋੜਵੰਦ ਲੋਕ ਨੇ, ਡਾਕਟਰ ਸਾਹਿਬ ਕੋਲ ਵੀ ਮੈਸੇਜ ਆਉਂਦੇ, ਫੋਨ ਆਉਂਦੇ ਆ, ਜਿਹੜੇ ਦਵਾਈ ਲੈ ਵੀ ਨਹੀਂ ਸਕਦੇ, ਉਹਨਾਂ ਤੱਕ ਵੀ ਦਵਾਈ ਆਪਾਂ ਘਰ ਤੱਕ ਪਹੁੰਚਾਉਂਦੇ ਹਾਂ ਉਹਨਾਂ ਦੇ।